ਸੀਗਾ ਤੇ ਅੱਜ ਫੇਰ ਦੁਬਾਰਾ ਇਹ ਇੱਥੇ ਭੱਜਣ ਲਈ ਆਇਆ। ਇਹ ਬੱਬੂ ਹੋਣੀ ਬੁਗਰੇ ਵਾਲੇ ਬਾਈ ਸੀਪੇ ਹੋਣਾ ਨੇ। ਇਹ ਲਾਲ ਪੱਗ ਵਾਲਾ ਮੁੰਡਾ ਠੂਲੀ ਦਾ ਮੁੰਡਾ ਵਾ, ਲਾਲੀ ਦਾ ਭਤੀਜਾ ਰਾਜੂ ਵੀਰ ਆਸੀ ਕਲਾਂ।
ਜਿਹੜਾ ਜੀ ਕਾਪੀ ਦੇ ਮੁੰਡਾ ਪੀਤਾ ਪੰਚ ਹੈ ਜੀ।
ਪੀਤਾ ਮੈਂਬਰ ਪੰਚਾਇਤ ਆ ਜਿਹੜੇ। ਤੇ ਆਹ ਚੱਲਿਆ ਬਾਈ ਜੀ, ਜਿਹੜਾ ਪਿਛਲੀ ਵਾਰੀ ਇੱਥੇ ਬੱਚਾ ਦੂਜਾ ਨੰਬਰ ਪ੍ਰਾਪਤ ਕਰਕੇ ਗਿਆ ਸੀਗਾ, ਦੂਜਾ ਤੀਜਾ, ਵੀਰ ਸੁੱਖੀ ਹੋਣੀ ਜੰਡਾਲੀ ਵਾਲੇ, ਸੋ ਨਾਲ ਹੀ ਬਾਈ ਸਿੰਮੇ ਹੋਣੀ ਗਿੱਲ ਹੋਣੀ। ਬਹੁਤ ਧੰਨਵਾਦ ਬਾਈ ਸਿੰਮਾ। ਖੇਡ ਬਾਕੀ ਆ, ਤੀਰ ਕਮਾਨ ਚਾ ਯਾਰ ਬੰਦਾ ਆ ਗਈ ਬਈ। ਹਜੇ ਸ਼ਿਫਟ ਦੂਜੀ ਚੱਲਦੀ ਆ, ਹਜੇ ਸ਼ਿਫਟ ਦੂਜੀ ਚੱਲਦੀ ਆ। ਮੇਲਾ ਬਨਭੌਰੇ ਦਾ।
ਉੱਤੇ ਦਾਦੂ ਲਵੇ ਜਾ ਆਪਦੇ ਹੁਣ ਤਾਂ ਤੈਨੂੰ ਕੀ ਹੋ ਗਿਆ ਹੁਣ? ਉਹ ਤੇ ਉਹ ਤੇ ਵੇਲੇ।
ਅਪ ਵੀਹ ਸੈਕਿੰਡ ਇਕਤਾਲੀ ਪੁਆਇੰਟ ਆ ਬਾਈ ਜੀ, ਸਮਾਂ ਵੀਹ ਇਕਤਾਲੀ। ਇਹ ਪਟਾਕੇ ਤੇ ਪਟਾਕਾ ਪੈਂਦਾ, ਪਟਾਕੇ ਤੇ ਪਟਾਕਾ ਪੈਂਦਾ ਵਾ। ਇਹ ਬਾਈ ਜੀ ਸਤਵਿੰਦਰ ਜੈਨਪੁਰ, ਇਹ ਵੀਰ ਸੁੱਖੀ ਜੰਡਾਲੀ ਹੋਣਾ ਦਾ ਭੱਜ ਗਿਆ ਬਾਈ ਜੀ। ਇਹ ਸੁੱਖੀ ਜੰਡਾਲੀ, ਜਗਤਾਰ ਸਿੰਘ ਬਰਬਾਲਾ, ਆਕਾਸ਼ਦੀਪ ਬਰਬਾਲਾ, ਸੁੱਖਾ ਮੁੰਡੀਆਂ। ਇਹ ਬਾਈ ਜੀ ਜਿੱਥੇ ਭੰਗਲ ਹੋਣਾ ਦਾ ਭੱਜ ਗਿਆ, ਗਗਨ ਹੋਣੀ ਸਰਬਰਪੁਰ, ਇਹ ਸੁੱਖੀ ਜੰਡਾਲੀ ਹੋਣਾ ਦਾ ਭੱਜ ਗਿਆ, ਇਹ ਜਗਤਾਰ ਬਰਬਾਲਾ ਤੇ ਨਾਲ ਬਾਈ ਜੀ ਬੱਛਾ ਭੱਜ ਗਿਆ। ਇਹ ਇੱਥੇ ਹੀ ਲਿਆ ਸੀਗਾ। ਇਹ ਠੂਲੀ ਧੌਲ ਮਾਜਰਾ, ਲਾਲੀ ਕੈਨੇਡਾ, ਇਹ ਬਾਈ ਜੀ ਠੂਲੀ ਰਾਜੂ ਵੀਰ ਆਸੀ ਕਲਾ, ਬਾਈ ਠੂਲੀ ਹੋਣਾ ਦਾ, ਇਹ ਧੌਲ ਮਾਜਰੇ ਵਾਲਿਆਂ ਦਾ ਜਿਹੜਾ ਇਹ ਬੱਛਾ ਬਾਈ ਜੀ, ਇਹ ਸੀਪੇ ਹੋਣਾ ਤੋਂ, ਬੱਬੂ ਬੁਗਰੇ ਹੋਣਾ ਤੋਂ, ਰਾਜ ਹੋਣਾ ਤੋਂ ਇੱਥੇ ਹੀ ਪਿਛਲੇ ਮੇਲੇ ਤੇ ਲਿਆ ਸੀ, ਉਹ ਭੱਜ ਗਿਆ। ਹਜੇ ਦੂਜੇ ਪਹੁੰਚਦੇ ਨਹੀਂ, ਜਾਨੋਂ ਪਿੱਛੇ ਪਟਾਕਾ ਪੈ ਜਾਂਦਾ, ਗਰਦਨ ਘੁੰਮਦੀ ਨਹੀਂ। ਹਜੇ ਖੇਡ ਬਾਕੀ ਆ, ਮੇਲਾ ਇਹ ਬਨਭੌਰੇ ਦਾ। ਕਹਿੰਦੇ ਬੂਰੀ ਹੋਵੇ ਮੱਝ।